ਸਸਤਾ ਇਹ ਆਪਣੇ ਰੂਲਰ ਕਲੱਬ ਯੂਥ ਇਹ ਹੈਗਾ ਜੀ ਜ਼ਿਲ੍ਹਾ ਰੂਲਰ ਕਲੱਬ ਯੂਥ ਹੈ ਸੈਸ਼ਨ ਮਾਨਸਾ ਵੱਲੋਂ ਅਸੀਂ ਪ੍ਰੋਗਰਾਮ ਕੀਤਾ ਜੀ ਡਾਕਟਰ ਭੀਮਰਾਵ ਅਮਿਤਕਰ ਦਾ ਜਨਮ ਦਿਤੀ ਹੈ ਜੀ ਅੱਜ ਜਨਮ ਦਿਨ ਆ ਉਹਨਾਂ ਦਾ ਜਿੱਥੇ ਅਸੀਂ ਸਲਾਮੀ ਏਰੀਆ ਦੇ ਵਿੱਚ ਆ ਕੇ ਸਾਰੀਆਂ ਮੇਰੀਆਂ ਭੈਣਾਂ ਨਾਲ ਇਹਨਾਂ ਦਾ ਜਨਮ ਦਿਨ ਮਨਾਇਆ ਉੱਥੇ ਉਹਨਾਂ ਨੂੰ ਦੱਸਿਆ ਵੀ ਵੀ ਕਿਸ ਤਰ੍ਹਾਂ ਇਹਨਾਂ ਨੇ ਸੰਵਿਧਾਨ ਲਾਗੂ ਕੀਤਾ ਆਪਣੇ ਛੋਟੇ ਵਰਗ ਦੇ ਲੋਕਾਂ ਨੂੰ ਕਿਸ ਤਰ੍ਹਾਂ ਇਹਨਾਂ ਨੇ ਉੱਚਾ ਚੁੱਕਿਆ ਜਾਕੀ ਉਹਨਾਂ ਨੇ ਆਪਣੇ ਵਾਸਤੇ ਸੋਚ ਰੱਖੀ ਸੀ ਵੱਖਰੀ ਵੀ ਆਪਾਂ ਆਮ ਲੋਕਾਂ ਦੇ ਵਿੱਚ ਵਿਚਰ ਜਕੀਏ ਜਿਹੜੇ ਆਪਣੇ ਵਰਗੇ ਲੋਕਾਂ ਨੂੰ ਪਿੱਛੇ ਘਰ ਦਿੱਤਾ ਗਿਆ ਸੀ ਇਹਨਾਂ ਨੇ ਆਪਣੇ ਵਾਸਤੇ ਇਹੋ ਜਿਹਾ ਕੰਮ ਕੀਤੇ ਆ ਵੀ ਅੱਜ ਆਪਾਂ ਆਮ ਲੋਕਾਂ ਦੇ ਵਿੱਚ ਵਿਚਰਦੇ ਆ ਲੋਕਾਂ ਨਾਲ ਖੜਦੇ ਆ ਤਾਂ ਜਿਹੜੇ ਕਮੀਆਂ ਸੀਗੀਆਂ ਵੀ ਆਪਾਂ ਨੂੰ ਕਹਿੰਦੇ ਸੀ ਵੀ ਜਿਹੜੇ ਛੋਟੇ ਵਰਗ ਦੇ ਲੋਕ ਐ ਵੀ ਉਹ ਪਿੱਛੇ ਹੀ ਰਹਿਣਗੇ ਵੱਡੇ ਵਰਗ ਦੇ ਲੋਕ ਐ ਵੱਡੇ ਉਚਾਈ ਵਾਲੇ ਲੋਕ ਐ ਵੀ ਉਹ ਹੀ ਅੱਗੇ ਰਹਿਣਗੇ ਸੰਵਿਧਾਨ ਦੇ ਵਿੱਚ ਜੋ ਵੀ ਇਹਨਾਂ ਨੇ ਸਾਨੂੰ ਸਿਖਾਇਆ ਉਹ ਅਸੀਂ ਅੱਜ ਲਾਗੂ ਵੀ ਕੀਤਾ ਸਾਡੀਆਂ ਭੈਣਾਂ ਨੂੰ ਜਾਗਰੂਕ ਵੀ ਕੀਤਾ ਕੁਝ ਸਾਡੇ ਹੋਰ ਵੀ ਕੰਮ ਹੁੰਦੇ ਆ ਜਿਵੇਂ ਕੋਈ ਅੱਖਾਂ ਦੇ ਕੈਂਪ ਲਾ ਲਓ ਜਾਂ ਕੋਈ ਬੱਚਿਆਂ ਦੇ ਜਿਨ੍ਹਾਂ ਦੇ ਸਿਰ ਤੇ ਫਾਦਰ ਨਹੀਂ ਹੁੰਦੇ ਉਹਨਾਂ ਦੀ ਪੈਨਸ਼ਨਾਂ ਦਾ ਲਾ ਲਓ ਜਾਂ ਕੋਈ ਵੀਡ ਚੇਅਰ ਕੰਨਾਂ ਦੀ ਮਸ਼ੀਨ ਲਾ ਲਓ ਵੱਖੋ ਵੱਖਰੇ ਤਰੀਕੇ ਨਾਲ ਅਸੀਂ ਸਾਰੀਆਂ ਭੈਣਾਂ ਅਵੈਰਨਸ ਵੀ ਕੀਤਾ ਕੱਲਾ ਜਨਮ ਦਿਨ ਮਨਾਉਂਦਾ ਤੁਹਾਨੂੰ ਲਈ ਨਹੀਂ ਸੀ ਵੀ ਅਸੀਂ ਇਕੱਲਾ ਜਨਮ ਦਿਨ ਮਨਾਉਣਾ ਹੈ ਇੱਕ ਚਾਰ ਫੁੱਲ ਆਪਾਂ ਵੀ ਸਮਰਪਿਤ ਕਰਕੇ ਇਸ ਜਨਮ ਦਿਹਾੜੇ ਨੂੰ ਮਨਾਉਣਾ ਹੈ ਅਸੀਂ ਅਵੇਅਰਨੈਸ ਵੀ ਕੀਤਾ ਹੈ ਸਾਨੂੰ ਅੱਜ ਭੈਣਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਕਿਉਂਕਿ ਕੁਝ ਭੈਣਾਂ ਨੇ ਅੱਜ ਬਹੁਤ ਵਧੀਆ ਤਰੀਕੇ ਨਾਲ ਸਾਡੇ ਨਾਲ ਗੱਲ ਕੀਤੀ ਬੱਚਿਆਂ ਨੂੰ ਕੁਝ ਸਵਾਲ ਪੁੱਛੇ ਗਏ ਉਹ ਸਵਾਲਾਂ ਦੇ ਜਵਾਬ ਵੀ ਦਿੱਤੇ ਕਿਉਂਕਿ ਇਹੀ ਮੋਟੀਵੇਸ਼ਨ ਹੁੰਦੀ ਹੈ ਜੀ ਜੇ ਬੱਚੇ ਨੂੰ ਕੋਈ ਸਵਾਲ ਕੀਤਾ ਜਾਵੇ ਵੀ ਅੱਜ ਦਾ ਦਿਨ ਕਿਉਂ ਮਨਾਇਆ ਗਿਆ ਕਿਸ ਵਜ੍ਹਾ ਨਾਲ ਕਿਉਂ ਮਨਾ ਰਹੇ ਆ ਕੁਝ ਬੱਚਿਆਂ ਨੇ ਸਾਨੂੰ ਬਹੁਤ ਵਧੀਆ ਜਵਾਬ ਦਿੱਤੇ ਉਸ ਚੀਜ਼ ਦੇ ਤੇ ਉਸ ਨਾਲ ਸਾਡਾ ਵੀ ਮਨ ਖੁਸ਼ ਹੋਇਆ ਵੀ ਅਸੀਂ ਜਿਦੋਂ ਵੀ ਇਹਨਾਂ ਕੋਲ ਆਉਂਦੇ ਆ ਸਾਨੂੰ ਕੁਝ ਸਿੱਖਣ ਨੂੰ ਵੀ ਮਿਲਦਾ ਹੈ ਤੇ ਸਿਖਾਉਣ ਨੂੰ ਵੀ ਮਿਲਦਾ ਹੈ ਅਰ ਜੀ ਅੰਦਰ ਕਮਰ ਅੱਜ ਜ਼ਿਲ੍ਹਾ ਰੂਲਰ ਯੂਥ ਕਲੱਬਸ ਐਸੋਸੀਏਸ਼ਨ ਰਜਿਸਟਰਡ ਮਾਨਸਾ ਵੱਲੋਂ ਸਾਡੇ ਬਾਬਾ ਅੰਬੇਦਕਰ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ ਇਹ ਜਨਮ ਦਿਨ ਉਹਨਾਂ ਲੋਕਾਂ ਵੱਲੋਂ ਮਨਾਇਆ ਜਾ ਰਿਹਾ ਜੋ ਕਿਸੇ ਟਾਈਮ ਸਮਾਜ ਦਾ ਹਿੱਸਾ ਨਹੀਂ ਹੁੰਦੇ ਸੀ ਕਿਉਂਕਿ ਬਾਬਾ ਸਾਹਿਬ ਦੀ ਬਹੁਤ ਵੱਡੀ ਦੇਨ ਕਿ ਸਭ ਨੂੰ ਬਰਾਬਰਤਾ ਲਿਆਉਣ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਇਸੇ ਲੜੀ ਤਹਿਤ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਅੱਜ ਸਾਡੇ ਸਮੂਹ ਐਸੋਸੀਏਸ਼ਨ ਵੱਲੋਂ ਇਹ ਪ੍ਰਾਲਾ ਕੀਤਾ ਜਾ ਰਿਹਾ ਇਹਨਾਂ ਦੇ ਜੀਵਨ ਬਾਰੇ ਸਾਰਿਆਂ ਨੂੰ ਦੱਸਿਆ ਜਾਵੇ ਕਿਉਂਕਿ ਜਨਮ ਦਿਨ ਮਨਾਉਣ ਦਾ ਸਿਰੇ ਫਾਇਦਾ ਜੇਕਰ ਉਹਨਾਂ ਦੀ ਵਿਚਾਰਧਾਰਾ ਬਾਰੇ ਵੀ ਨਾਲ ਨਾਲ ਚਰਚਾ ਹੋਵੇ ਕਿਉਂਕਿ ਜਦੋਂ ਆਪਾਂ ਨੂੰ ਕਿਸੇ ਬਰੇ ਉਸ ਵਿਅਕਤੀ ਬਾਰੇ ਗਿਆਨ ਹੁੰਦਾ ਜਿਸ ਨੇ ਸਮਾਜ ਦੇ ਵਿੱਚ ਕਿੰਨੀ ਵੱਡੀ ਦੇਣ ਸਵਿਧਾਨ ਲਿਖੰਦੀ ਜੇਕਰ ਅਜ ਸਵਿਧਾਨ ਨਾ ਹੁੰਦਾ ਤੁਸੀਂ ਸੋਚ ਕੇ ਦੇਖੋ ਕਿ ਆਪਣਾ ਸਮਾਜ ਕਿੱਧਰ ਨੂੰ ਜਾਂਦਾ ਸੋ ਅਸੀਂ ਜਿਲ੍ਹਾ ਰੂਰ ਯੂਥ ਕਲੱਬ ਐਸੋਸੀਏਸ਼ਨ ਵੱਲੋਂ ਜਿੱਥੇ ਅੱਜ ਮਾਨਸਾ ਦੇ ਵਿੱਚ ਜਨਮ ਦਿਨ ਮਨਾ ਰਹੇ ਹਾਂ ਉੱਥੇ ਅਸੀਂ ਪੂਰੇ ਜ਼ਿਲ੍ਹੇ ਦੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਹਨਾਂ ਦੀ ਵਿਚਾਰਤਾਰਾ ਤੇ ਸੈਮੀਨਾਰ ਵੀ ਕਰਵਾਵਾਂਗੇ ਆਸ ਕਰਦੇ ਹਾਂ ਕਿ ਐਸੋਸੀਏਸ਼ਨ ਦੇ ਸਮੂਹ ਮੈਂਬਰ ਜਿਸ ਤਰ੍ਹਾਂ ਅੱਜ ਸਹਿਯੋਗ ਦਿੱਤਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਹਰਿਆਵਲ ਲਹਿਰ ਪਿਛਲੇ ਸਾਲ ਵੀ ਅਸੀਂ ਕਾਫੀ ਪੌਦੇ ਲਗਾਏ ਸੀ ਮਾਨਸਾ ਸਕੂਲ ਦੇ ਵਿੱਚ ਵੀ ਤੇ ਵਕਵਕ ਪਿੰਡਾਂ ਦੇ ਵਿੱਚ ਵੀ ਪੌਦੇ ਲਗਾਏ ਸੀ ਇਸ ਤੋਂ ਬਿਨਾਂ ਅਸੀਂ ਕੁਝ ਪਰਿਵਾਰਾਂ ਨੂੰ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੀ ਦਿੱਤਾ ਜਾ ਰਹੇ ਆ ਅਤੇ ਮਰੇਟਾ ਵਿਖੇ ਆਸਰਾ ਫਾਊਂਡੇਸ਼ਨ ਨਾਲ ਮਿਲ ਕੇ ਲਗਾਤਾਰ ਹਰ ਮਹੀਨੇ ਦੇ ਐਤਵਾਰ ਨੂੰ ਅੱਖਾਂ ਦਾ ਕੈਂਪ ਵੀ ਲਵਾਇਆ ਜਾ ਰਿਹਾ ਹੈ ਅਤੇ ਸਰਕਾਰ ਦੀਆਂ ਜੋ ਵੀ ਸਰਕਾਰੀ ਸਕੀਮਾਂ ਨੇ ਉਹਨਾਂ ਨੂੰ ਅਸੀਂ ਪਿੰਡ-ਪਿੰਡ ਸ਼ਹਿਰ-ਸ਼ਹਿਰ ਸਲਮ ਏਰੀਆ ਤੱਕ ਪਹੁੰਚਾ ਰਹੇ ਹਾਂ ਤੇ ਜਿਸ ਤਰ੍ਹਾਂ ਹੁਣ ਸਰਕਾਰ ਦੀ ਨਸ਼ਾ ਰੁਕੂ ਮਹਮ ਚੱਲ ਰਹੀ ਆ ਉਸ ਦੇ ਵਿੱਚ ਵੀ ਐਸ਼ੀਸ਼ਨ ਵੱਲੋਂ ਬਾਤ ਚੜ ਕੇ ਭਾਗ ਲੈਤਾ ਜਾ ਰਿਹਾ ਵੱਖ-ਵੱਖ ਸਕੂਲਾਂ ਦੇ ਵਿੱਚ ਜਾਂ ਕਲੱਬਾਂ ਵੱਲੋਂ ਦੇ ਸਹਿਯੋਗ ਨਾਲ ਅਸੀਂ ਸੈਮੀਨਾਰ ਵੀ ਕਰਵਾ ਰਹੇ ਹਾਂ ਇਕਵਾਰਫੇਰ ਸਮੂਥੀ ਪ੍ਰੈਸ ਦਾ ਤੇ ਆਏ ਹੋਏ ਸਾਡੀਆਂ ਮਾਤਾਵਾਂ ਭੈਣਾਂ ਦਾ ਸਾਡੀ ਐਸੋਸੀਏਸ਼ਨ ਵੱਲੋਂ ਜਿੱਤੇ ਜੀ ਆਇਆਂ ਕਹਿੰਦੇ ਉਤੇ ਧੰਨਵਾਦ ਵੀ ਕੀਤਾ ਜਾਂਦਾ। ਦੇਖ ਰਹੀ ਜੀ ਹਾਂਜੀ ਤਕਰੀਬਨ ਸਾਡੇ ਕੋਲ 28 ਲੇਡੀਜ਼ ਨੇ ਜਿਹੜੇ ਇੱਥੇ ਬੈਠੇ ਨੇ ਅਸੀਂ ਅੱਜ ਡਾਕਟਰ ਪਿੰਦਾਵਾਂ ਮੈਦਿਕਲ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਇਹ ਜਨਮ ਦਿਨ ਮਨਾਉਣ ਦਾ ਇੱਕ ਮਕਸਦ ਵੀ ਸੀਗਾ ਆਮ ਲੋਕਾਂ ਨੂੰ ਜਾਗਰੂਕ ਕਰਨਾ ਕਿਉਂਕਿ ਹਜੇ ਵੀ ਬਹੁਤ ਕਮੀਆਂ ਨੇ ਜੀ ਸਾਡੇ ਸਮਾਜ ਦੇ ਵਿੱਚ ਜਿੰਨੇ ਲੋਕਾਂ ਨੂੰ ਇਹ ਹੀ ਨਹੀਂ ਪਤਾ ਵੀ ਸਾਡਾ ਸੰਵਿਧਾਨ ਕਿਵੇਂ ਲਾਗੂ ਹੋਇਆ ਕਿਉਂ ਲਾਗੂ ਹੋਇਆ ਕਿਸ ਤਰ੍ਹਾਂ ਲਾਗੂ ਹੋਇਆ ਅਸੀਂ ਜਿਹੜੇ ਇੱਥੇ ਸਾਡੇ ਜੁੱਤ ਵਾਲੇ ਬੱਚੇ ਬੈਠੇ ਨੇ ਲੇਡੀਜ਼ ਬੈਠੇ ਨੇ ਉਹਨਾਂ ਨੂੰ ਇਹ ਸਮਝਾਉਣਾ ਚਾਹੁੰਦੇ ਸੀ ਵੀ ਸਾਡੇ ਜਿਹੜੀ ਗਰੀਬ ਵਰਗ ਦੇ ਲੋਕ ਹੈਗੇ ਉਹਨਾਂ ਵਾਸਤੇ ਡਾਕਟਰ ਭੀਮਾ ਰਾਵਮੇਦਕਰ ਜੀ ਨੇ ਬਹੁਤ ਵੱਡੀ ਦੇਣ ਦਿੱਤੀ ਹੈ ਜੋ ਸਾਡਾ ਜਾਨਣਾ ਜ਼ਰੂਰੀ ਹੈ ਜੀ ਵੀ ਉਹਨਾਂ ਨੇ ਸਾਡੇ ਵਾਸਤੇ ਕੀ ਕੀਤਾ ਕਿਉਂਕਿ ਸਮਾਜ ਦੇ ਵਿੱਚ ਵਿਚਰਨ ਵਾਸਤੇ ਇੱਕ ਰਿਸਪੈਕਟ ਹੁੰਦੀ ਹੈ ਜੋ ਆਮ ਛੋਟੇ ਵਰਗ ਦੇ ਲੋਕਾਂ ਨੂੰ ਨਹੀਂ ਸੀਗੀ ਪਰ ਬਾਬਾ ਜੀ ਨੇ ਸਾਡੇ ਵਾਸਤੇ ਇਹ ਸਵਿਧਾਨ ਨੂੰ ਲਾਗੂ ਕੀਤਾ ਤਾਂ ਸਾਨੂੰ ਪਤਾ ਲੱਗਿਆ ਵੀ ਸਾਡੀਆਂ ਕੀ ਕੀ ਮਤਲਬ ਕਿ ਅਸੀਂ ਸਵਿਧਾਨ ਦੇ ਰਾਹੀਂ ਕੀ ਕੀ ਸਾਡੀਆਂ ਲੋੜਾਂ ਨੇ ਜਿਵੇਂ ਅਸੀਂ ਕੀ ਕੀ ਕਰ ਸਕਦੇ ਹਾਂ ਸਾਡੇ ਕੀ ਕੀ ਅਧਿਕਾਰ ਨੇਗੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ ਜਿਨ੍ਹਾਂ ਨੇ ਸਾਡੇ ਵਾਸਤੇ ਸਵਿਧਾਨ ਲਾਗੂ ਕਰਕੇ ਸਾਨੂੰ ਗਰੀਬ ਵਰਗ ਦੇ ਲੋਕਾਂ ਨੂੰ ਉੱਪਰ ਚੁੱਕਿਆ ਅੱਗੇ ਤੋਂ ਵੀ ਅਸੀਂ ਮਤਲਬ ਹੋਰ ਵੀ ਕਮਾਂ ਦੇ ਵਿੱਚ ਜਿਸ ਤਰ੍ਹਾਂ ਅੱਗੇ ਵਧਾਂਗੇ ਜੀ ਜੋ ਸਾਡੇ ਕੈਂਪ ਨੇ ਲੋਕਾਂ ਨੂੰ ਜਾਗਰੂਕ ਕਰਨਾ ਹਰ ਇੱਕ ਵਰਗ ਦੇ ਲੋਕਾਂ ਨੂੰ ਸਾਡੀ ਮਤਲਬ ਇਸ ਉਹ ਜੀ ਵੀ ਅਸੀਂ ਹਰ ਇੱਕ ਜਗ੍ਹਾ ਤੇ ਜਾ ਕੇ ਇਸ ਚੀਜ਼ ਨੂੰ ਪਹੁੰਚਾਈਏ ਵੀ ਸੰਵਿਧਾਨ ਕੀ ਹੈ ਕਿਸੇ ਲੋਕਾਂ ਦਾ ਦੂਸਰੇ ਲੋਕਾਂ ਦਾ ਪਤਾ ਨਹੀਂ ਸੰਵਿਧਾਨ ਲਾਗੂ ਕੀ ਨਹੀਂ ਕੀਤਾ ਕਿਉਂ ਕੀਤਾ ਸਾਡੇ ਅਧਿਕਾਰ ਕੀ ਨੇ ਸਾਡੇ ਹੱਕ ਕੀ ਨੇ ਆਪਣੇ ਹੱਕਾਂ ਵਿੱਚੇ ਲੋਕ ਲੜਨੀ ਰਹੇ ਜੀ ਬੋਲਨੀ ਰਹੇ ਸਾਡਾ ਮੇਨ ਮਕਸਦ ਇਹ ਹੀ ਸੀ ਵੀ ਅਸੀਂ ਸਾਰਿਆਂ ਨੂੰ ਸਮਝਾਈਏ ਵੀ ਆਪਣੇ ਹੱਕਾਂ ਵਾਸਤੇ ਲੜਨਾ ਜ਼ਰੂਰੀ ਹੈ ਜੀ ਅੰਤ ਵਿੱਚ ਕਹਿੰਦੀ ਸਾਰਿਆਂ ਨੂੰ ਸਾਡੇ ਸਾਰੇ ਟੀਮ ਵੱਲੋਂ ਡਾਕਟਰ ਮੇਰ ਕਰਦੀ ਜਨਮ ਦਿਨ ਮਨਾਇਆ ਗਿਆ ਤੇ ਨਨ ਜਨਮ ਦਿਨ ਦੀ ਬਹੁਤ ਬਹੁਤ ਵਧਾਈਆਂ ਜੀ ਤੇ ਬਸ ਆਖੀ ਵੀ ਸਾਰੇ ਟੀਮ ਬਲ ਦੇ ਸਾਰੇ ਟੀਮ ਬਲ ਬਸ ਆਖੀ ਦੀ ਬਹੁਤ ਬਹੁਤ ਵਧਾਈਆਂ ਜੀ ਚਲੋ ਹਾਂਜੀ ਮੇਰੇ ਬਹੁਤ ਸਾਰਿਆਂ ਨੂੰ ਬਸਾਕੇ ਦੀਆਂ ਬਹੁਤ-ਬਹੁਤ ਵਧਾਈਆਂ ਜੀ ਬੇਦਕਰ ਦਾ ਜਨਮ ਦਿਨ ਹੈ ਤੇ ਆਪਣਾ ਜਨਮ ਦਿਨ ਹੈ ਜੀ ਉਹਦੀਆਂ ਵੀ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈਆਂ ਜੀ ਤੇ ਜੋ ਆਪਣਾ ਮੈਂ ਇਥੇ ਟੀਮ ਪਹੁੰਚੀ ਆ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ